ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਚੌਦਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਖਾਲਸਾ ਸਿਰਜਣਾ ਦਿਵਸ ਅਸੀਂ ਕਿੱਦਾਂ ਭੁੱਲ ਸਕਦੇ ਹਾਂ? ਉਹ ਪਵਿੱਤਰ ਦਿਹਾੜਾ ਜਦੋਂ ਮੇਰੇ ਕਲਗੀਧਰ ਨੇ ਜਾਤ ਪਾਤ ਦੇ ਭੇਦ ਮਿਟਾ ਕੇ, ਰੰਗ ਰੂਪ ਦੇ ਸਭ ਚੱਕਰ ਹਟਾ ਕੇ ਖਾਲਸੇ ਦੀ ਸਿਰਜਣਾ ਕੀਤੀ ਸੀ, ਸਿਰ ਤੇ ਦਸਤਾਰਾਂ ਸਜਾਈਆਂ ਸੀ, ਪੰਜ ਪਿਆਰਿਆਂ ਨੂੰ ਖੰਡੇ ਬਾਟੇ ਦੀ ਪਹੁਲ ਤਿਆਰ ਕਰ ਅੰਮ੍ਰਿਤ ਛਕਾਇਆ ਸੀ ਤੇ ਉਸ ਦਿਨ ਨੀਂਹ ਰੱਖੀ ਗਈ ਸੀ ਸਿੱਖ ਕੌਮ ਦੀ। ਤੇ ਖਾਲਸਾ ਸਿਰਜਣਾ ਦਿਵਸ ਦੇ ਮੌਕੇ ਦੇ ਉੱਤੇ ਗੁਰਦੁਆਰਾ ਸੁਖਚਿਆਣਾ ਸਾਹਿਬ ਫਗਵਾੜਾ ਵੱਲੋਂ ਇੱਕ ਖੇਡ ਮੁਕਾਬਲਾ ਕਰਵਾਇਆ ਜਾ ਰਿਹਾ ਹੈ। ਵੀਰ ਸਾਰਿਆਂ ਨੂੰ ਬੇਨਤੀ ਕਰ ਰਹੇ ਨੇ ਕਿ ਆਪਣੇ ਬੱਚਿਆਂ ਨੂੰ ਤੁਸੀਂ ਇਸ ਖੇਡ ਮੁਕਾਬਲੇ ਦੇ ਵਿੱਚ ਜ਼ਰੂਰ ਸ਼ਾਮਿਲ ਕਰਿਓ। ਆਪਣੀਆਂ ਰਵਾਇਤੀ ਖੇਡਾਂ ਸਾਡੇ ਬੱਚਿਆਂ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ ਕਿ ਮੇਰੇ ਕਲਗੀਧਰ ਨੇ ਸਾਨੂੰ ਕੀ ਕੀ ਬਖਸ਼ਿਆ ਹੈ, ਕੀ ਕੀ ਦਿੱਤਾ ਹੈ। ਓਲੰਪਿਕਸ ਤਾਂ ਬਹੁਤ ਬਾਅਦ ਦੇ ਵਿੱਚ ਆਈਆਂ, ਪਰ ਉਸ ਜ਼ਮਾਨੇ ਦਾ ਹੋਲਾ ਮਹੱਲਾ ਓਲੰਪਿਕਸ ਨਾਲੋਂ ਘੱਟ ਨਹੀਂ ਸੀ ਹੁੰਦਾ। ਆਓ ਵੀਰ ਕੀ ਅਪੀਲ ਕਰ ਰਹੇ ਨੇ, ਪਹਿਲਾਂ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਗੁਰਦੁਆਰਾ ਸੁਖਚੈਨ ਸਾਹਿਬ ਵਿਖੇ ਇਸ ਚੌਦਾਂ ਅਪ੍ਰੈਲ ਦੇ ਐਤਵਾਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ ਖੇਡਾਂ ਅਤੇ ਮੁਕਾਬਲੇ programme team six for equality ਵੱਲੋਂ ਆਰਗੇਨਾਈਜ਼ ਕੀਤਾ ਜਾ ਰਿਹਾ। ਇਸ ਪ੍ਰੋਗਰਾਮ ਦੇ ਵਿੱਚ ਬੱਚਿਆਂ ਤੇ ਨੌਜਵਾਨਾਂ ਲਈ ਜਿੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਇੰਡੋਰ ਗੇਮਸ ਹੋਣਗੀਆਂ, ਉਸ ਤੋਂ ਇਲਾਵਾ ਸੱਤ ਤਰੀਕੇ ਦੇ ਜਿਹੜੇ ਆ ਉਹ ਮੁਕਾਬਲੇ ਹੋਣਗੇ, ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਭਾਸ਼ਣ ਮੁਕਾਬਲੇ, ਕਵਿਤਾ ਮੁਕਾਬਲੇ, ਕਵਿਸ਼ਰੀ ਮੁਕਾਬਲੇ, ਗੁਰਬਾਣੀ ਸ਼ੁੱਧ ਉਚਾਰਨ ਦੇ ਮੁਕਾਬਲੇ ਅਤੇ ਪੱਗ ਤੇ ਦੁਮਾਲੇ ਦੇ ਜਿਹੜੇ ਮੁਕਾਬਲੇ ਹੋਣਗੇ ਤੇ ਪੇਂਟਿੰਗ ਦੇ ਮੁਕਾਬਲੇ ਹੋਣਗੇ। ਔਰ ਇਹ ਸੱਤਾਂ ਮੁਕਾਬਲਿਆਂ ਦੇ ਵਿੱਚ ਜਿਹੜੇ ਆ ਦੋ ਗਰੁੱਪ ਹੋਣਗੇ। ਜਿਹੜਾ ਪਹਿਲਾ ਏਜ ਗਰੁੱਪ ਹੈਗਾ ਉਹ ਛੇ ਤੋਂ ਬਾਰਾਂ ਸਾਲ ਦੀ ਉਮਰ ਦੇ ਬੱਚਿਆਂ ਲਈ ਹੈ ਤੇ ਦੂਸਰਾ ਜਿਹੜਾ ਗਰੁੱਪ ਹੈਗਾ ਉਹ ਬਾਰਾਂ ਤੋਂ ਅਠਾਰਾਂ ਸਾਲ ਦੇ ਬੱਚਿਆਂ ਲਈ ਹੈ। ਸੋ ਇਹ ਅਸੀਂ ਜਿੰਨੇ ਵੀ ਸ਼ਹਿਰ ਵਾਸੀਆਂ ਤੱਕ ਸਾਡੀ ਇਹ ਗੱਲ ਪਹੁੰਚ ਸਕਦੀ ਹੈ, ਖਾਸ ਤੌਰ ਤੇ ਜਿਹੜੇ ਸਕੂਲਾਂ ਤੱਕ ਇਹ ਗੱਲ ਪਹੁੰਚ ਸਕਦੀ ਹੈ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਬੱਚਿਆਂ ਨੂੰ ਇਹਨਾਂ ਪ੍ਰੋਗਰਾਮ ਇਸ ਪ੍ਰੋਗਰਾਮ ਦੇ ਵਿੱਚ ਭਾਗ ਲੈਣ ਲਈ ਪ੍ਰੇਰਿਤ ਕਰੋ ਔਰ ਜਿੰਨੇ ਵੀ ਬੱਚੇ ਇਹਦੇ ਵਿੱਚ ਪਾਰਟੀਸਪੇਟ ਕਰਨਗੇ, ਸਾਰੇ ਹੀ ਬੱਚਿਆਂ ਨੂੰ ਮੈਡਲਸ ਦਿੱਤੇ ਜਾਣਗੇ। ਉਸ ਤੋਂ ਇਲਾਵਾ ਫਸਟ, ਸੈਕਿੰਡ, ਥਰਡ ਦੀਆਂ ਟਰੋਫੀਜ਼ ਤੇ ਜਿਹੜੇ ਕੈਸ਼ ਪ੍ਰਾਈਜ਼ ਵੀ ਜਿਹੜੇ ਆ ਉਹ ਨਾਲ ਦਿੱਤੇ ਜਾਣੇ ਨੇ ਔਰ ਬਹੁਤ ਸਾਰੀਆਂ ਇੰਡੋਰ ਗੇਮਸ ਜਿਹੜੀਆਂ ਉਹ ਕਰਵਾਈਆਂ ਜਾ ਰਹੀਆਂ। ਇਹ ਸਾਰਾ ਪ੍ਰੋਗਰਾਮ ਜਿਹੜਾ ਹੈ ਗੁਰਦੁਆਰਾ ਸੁਖਿਆਣਾ ਸਾਹਿਬ ਦੇ ਲੰਗਰ ਹਾਲ ਦੇ ਉੱਪਰ ਵਾਲੇ ਦੀਵਾਨ ਹਾਲ ਦੇ ਵਿੱਚ ਹੋਵੇਗਾ ਔਰ ਰਜਿਸਟ੍ਰੇਸ਼ਨ ਦਾ ਜਿਹੜਾ ਟਾਈਮ ਹੈ ਉਹ ਸਵੇਰੇ ਤਕਰੀਬਨ ਸਾਢੇ ਦਸ ਵਜੇ ਤੱਕ ਚੱਲੇਗਾ। ਆਪ ਜੀ ਪਹਿਲਾਂ ਵੀ ਰਜਿਸਟ੍ਰੇਸ਼ਨ ਕਰਾ ਸਕਦੇ ਹੋ ਔਰ ਉੱਥੇ ਸਾਢੇ ਦਸ ਵਜੇ ਤੱਕ ਆ ਕੇ ਵੀ ਫਾਰਮ ਭਰ ਕੇ ਆਪਣੇ ਨਾਮ ਜਿਹੜੇ ਉਹ ਰਜਿਸਟਰ ਕਰਾ ਸਕਦੇ ਹੋ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਵਾਰ ਫਿਰ ਬੇਨਤੀ ਕਰਦੇ ਹਾਂ ਕਿ ਖਾਸ ਦਿਹਾੜਾ ਕੋਸ਼ਿਸ਼ ਕਰੋ ਕਿ ਅਸੀਂ ਗੁਰਦੁਆਰਾ ਸੁਖਿਆਣਾ ਸਾਹਿਬ ਜਾ ਕੇ ਬੱਚਿਆਂ ਨੂੰ ਬਾਹਰ ਘੁਮਾ ਕੇ ਮੇਲੇ ਵਰਗਾ ਮਾਹੌਲ ਮਾਹੌਲ ਦਿਖਾਉਣ ਦੀ ਬਜਾਏ ਇਸ ਪ੍ਰੋਗਰਾਮ ਦੇ ਵਿੱਚ ਜਾਂ ਭਾਗ ਲੈਣ ਲਈ ਪ੍ਰੇਰਿਤ ਕਰੋ, ਨਹੀਂ ਤਾਂ ਬੱਚਿਆਂ ਨੂੰ ਪ੍ਰੋਗਰਾਮ ਦਿਖਾਓ ਜ਼ਰੂਰ, ਤਾਂ ਕਿ ਬੱਚੇ ਉੱਥੇ ਹਾਜ਼ਰੀ ਭਰ ਕੇ ਦੂਸਰੇ ਬੱਚਿਆਂ ਵੱਲ ਦੇਖ ਕੇ ਪ੍ਰੇਰਿਤ ਹੋਣ। ਔਰ ਇਹ ਜਿਹੜਾ ਖਾਸ ਮੌਕਾ ਹੈ ਖਾਲਸਾ ਸਾਜਨਾ ਦਿਵਸ ਦਾ, ਜਿਸ ਦਿਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦੁਨੀਆ ਭਰ ਦੀਆਂ ਜਿੰਨੀਆਂ ਵੀ ਜਾਤਾਂ, ਧਰਮ ਦਾ, ਸਟੇਟਾਂ ਦੇ, ਰੰਗ ਨਸਲ ਦੇ ਜਿੰਨੇ ਭੇਦਭਾਵ ਸੀ, ਉਹ ਸਾਰੇ ਭੇਦਭਾਵ ਖਤਮ ਕਰਤੇ ਸੀ। ਜਿਸ ਦਿਨ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਘਰੋਂ ਜਾਣ ਲੱਗਿਆਂ ਕੋਈ ਅਲੱਗ-ਅਲੱਗ ਜਾਤਾਂ ਦਾ ਸੀ, ਕੋਈ ਜੱਟ ਸੀ, ਕੋਈ ਘੁਮਿਆਰ ਸੀ, ਕੋਈ ਸ਼ੂਦਰ ਸੀ, ਪਰ ਵਾਪਸ ਆਉਂਦੇ ਹੋਏ ਜਿਹੜਾ ਉਸ ਵਿਸਾਖੀ ਤੋਂ ਬਾਅਦ ਇੱਕ ਅਕਾਲ ਸਰੂਪ ਹੋ ਕੇ, ਖਾਲਸਾ ਹੋ ਕੇ ਜਿਹੜਾ ਉਹ ਵਾਪਸ ਪਰਤਿਆ ਸੀ। ਔਰ ਮਨੁੱਖਤਾ ਦੇ ਇਸ ਪਵਿੱਤਰ ਦਿਹਾੜੇ ਨੂੰ ਮੇਲੇ ਵਾਂਗ ਨਾ ਮਨਾ ਕੇ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਹਾਜ਼ਰੀ ਭਰ ਕੇ ਸਹਿਯੋਗ ਕਰੋ ਔਰ ਆਪਣੇ ਬੱਚਿਆਂ ਨੂੰ ਇਹੋ ਪ੍ਰੋਗਰਾਮ ਦੇ ਵਿੱਚ ਪਾਰਟਿਸਪੇਟ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਪਿਆਰਿਓ, ਸਾਡਾ ਆਪਣਾ ਫਰਜ਼ ਬਣਦਾ ਹੈ ਕਿ ਸਾਡੇ ਜੋ ਵੀ ਇਤਿਹਾਸਿਕ ਦਿਹਾੜੇ ਆਉਂਦੇ ਨੇ, ਬੇਸ਼ੱਕ ਖਾਲਸਾ ਸਿਰਜਣਾ ਦਿਵਸ ਹੋਵੇ ਜਾਂ ਕਿਸੇ ਵੀ ਗੁਰਾਂ ਦਾ ਪ੍ਰਕਾਸ਼ ਪੁਰਬ ਜਾਂ ਸ਼ਹੀਦੀ ਦਿਹਾੜੇ ਜਾਂ ਇਤਿਹਾਸਿਕ ਗੁਰੂ ਘਰ, ਸਾਡਾ ਫਰਜ਼ ਬਣਦਾ ਹੈ ਸਾਡੀਆਂ ਨਵੀਆਂ ਪੀੜ੍ਹੀਆਂ, ਨਵੀਆਂ ਪਨੀਰੀਆਂ ਨੂੰ ਹਰ ਚੀਜ਼ ਦਾ ਪਤਾ ਹੋਵੇ, ਹਰ ਚੀਜ਼ ਦਾ ਗਿਆਨ ਹੋਵੇ, ਤਾਂ ਜੋ ਉਹਨਾਂ ਨੂੰ ਕੋਈ ਵੀ ਵਰਗਲਾ ਨਾ ਸਕੇ, ਕੁਰਾਹੇ ਪਾ ਨਾ ਸਕੇ। ਪਰ ਅੱਜ ਸਾਡੇ ਵਾਸਤੇ ਇੱਕ ਤਰਾਸਦੀ ਦੀ ਘੜੀ ਹੈ ਜਦੋਂ ਸਿੱਖ ਕੌਮ ਦੀਆਂ ਇਤਿਹਾਸਿਕ ਇਮਾਰਤਾਂ ਢਹਿ ਢੇਰੀ ਕਰਕੇ ਉੱਥੇ ਸੰਗਮਰਮਰ ਜੜਿਆ ਜਾ ਰਿਹਾ ਹੈ, ਤੇ ਦੂਸਰੇ ਪਾਸੇ ਅਗਰ ਅਸੀਂ ਨਜ਼ਰ ਮਾਰੀਏ ਤਾਂ ਡਾਂਗਮਾਰ ਸਾਹਿਬ ਵਰਗੇ ਗੁਰੂ ਘਰ ਸਾਡੇ ਕੋਲੋਂ ਖੁੱਸਦੇ ਜਾ ਰਹੇ ਨੇ, ਹਰ ਕੀ ਪੌੜੀ ਵਰਗੇ ਗੁਰਦੁਆਰੇ ਸਾਡੇ ਹੱਥੋਂ ਖੁੱਸਦੇ ਜਾ ਰਹੇ ਨੇ। ਇਹ ਘਟਨਾਕ੍ਰਮ ਤਾਂ ਹੀ ਰੁਕ ਸਕਦਾ ਹੈ ਜੇਕਰ ਸਾਡੇ ਬੱਚਿਆਂ ਨੂੰ ਸਾਡੇ ਇਤਿਹਾਸ ਬਾਰੇ ਪਤਾ ਹੋਵੇਗਾ, ਤੇ ਜੇਕਰ ਇਤਿਹਾਸ ਬਾਰੇ ਪਤਾ ਹੋਵੇਗਾ ਤਾਂ ਹੀ ਉਹਨਾਂ ਦੇ ਅੰਦਰ ਜਜ਼ਬਾ ਤੇ ਹਿੰਮਤ ਹੋਏਗੀ ਸ਼ੇਰ ਵਾਂਗੂ ਗਰਜਣ ਦੀ ਤੇ ਦੁਸ਼ਮਣ ਨਾਲ ਟਾਕਰਾ ਲੈਣ ਦੀ। ਤੇ ਇਸ ਲਈ ਜ਼ਰੂਰੀ ਹੈ ਕਿ ਬੱਚਿਆਂ ਨੂੰ ਆਪਣਾ ਇਤਿਹਾਸ, ਆਪਣੀਆਂ ਰਵਾਇਤੀ ਖੇਡਾਂ ਦਾ ਗਿਆਨ ਹੋਵੇ। ਤੁਸੀਂ ਸਭ ਇਸ ਮਸਲੇ ਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਅੰਤ ਦੇ ਵਿੱਚ ਇੱਕ ਵਾਰ ਫਿਰ ਤੋਂ ਖਾਲਸਾ ਸਿਰਜਣਾ ਦਿਵਸ ਦੀਆਂ ਦੇਸ਼ ਵਿਦੇਸ਼ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।